ਆਰੇਗੀ ਦਸਿਆ ਤੇ ਇਥੇ ਆਨ ਦਾ ਮਕਸਦ ਇਹ ਹੈ ਕਿ ਬਾੜੇ ਵਿੱਚ ਆ ਕੇ ਬਾੜੀ ਸਮੱਸਿਆਵਾਂ ਸੁਣਨੀ ਅਸੀਂ ਇਹਦਾ ਹੱਲ ਕਰੀਏ ਬਹੁਤ ساری ਸਮੱਸਿਆਵਾਂ ਇਸ ਤਰ੍ਹਾਂ ਦੇ ਮੁੰਡਿਆਂ ਨੇ ਕਿਨਾਂ ਦਾ ਮੌਕੇ ਤੇ ਹੱਲ ਹੋ ਜਾਂਦਾ ਹੈ ਉਹ ਅਸੀਂ ਇਸ ਮੌਕੇ ਤੇ ਹੱਲ ਕਰਕੇ ਜਾਵਾਂਗੇ ਇਹਦੇ ਜਿੰਨੇ ਵੀ ਅਫਸਰ ਆਏਗੇ ਸਾਰੀ ਥੋੜੀ ਜਿਹੀ ਦੀ ਤਰ੍ਹਾਂ ਸਾਰੇ ਨੋਟ ਕਰ ਲਏਗੇ ਪਰ

7385 तो सारा सर्वे करके प्रपोजल बनाकर देखते हैं दे कि कितनी जगह कितने पांच मंजिले दे प्लॉट देंगे नीले कार्ड संपत्ति मैं पहले भी दसया हूं एक बार फिर दस लेती हूं और ये जो नीले कार्ड के लिए जो सीम है बाकी जिस से विच हुए वो भारत सरकार की सीम है नेशनल फूड सिक्योरिटी एक्ट के तहत आने वाले इते में एक गिनती भी थी है कि किस राज्य को कैमेदाने मिलेंगे

ਆਪ ਦੀ ਸਰਕਾਰ ਆਪ ਦੇ ਦੁਆਰੇ ਇੱਕ ਸਰਕਾਰ ਦੀ ਬਹੁਤ ਅੱਛੀ ਪਹਿਲ ਕਦਮੀ ਹੈ ਇਸ ਤੇ ਮੈਂ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਉਹਨਾਂ ਨੂੰ ਮੈਂ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਔਰ ਇਹ ਜਿਹੜੀ ਸਕੀਮ ਹੈ ਲੋਕਾਂ ਦੇ ਵਿੱਚ ਬਹੁਤ ਹੀ ਹਰਮਨ ਪਿਆਰਤਾ ਸਕੀਮ ਹੈ ਔਰ ਇਸ ਦੇ ਤਹਿਤ ਵਕਫਾ ਅਫਸਰ ਵਕਫਾ ਡਿਪਾਰਟਮੈਂਟ ਤੋਂ ਅਫਸਰ ਜਦੋਂ ਕਿਸੇ ਪਿੰਡ ਦੇ ਵਿੱਚ ਜਾਂਦੇ ਨੇ ਤਾਂ ਲੋਕ ਇੱਕ ਤਾਂ ਆਪਣੇ ਆਪ ਨੂੰ ਆਨਰਡ ਮਹਿਸੂਸ ਕਰਦੇ ਨੇ ਔਰ ਲੋਕਾਂ ਨੂੰ ਜਿਹੜੀਆਂ ਸੇਵਾਵਾਂ ਮਿਲਦੀਆਂ ਉਹ ਵਾਕਿਆ ਕਾਬਲੇ ਤਾਰੀਫ ਹੈ ਔਰ ਅਸੀਂ ਬਿਲਕੁਲ ਇਹਨਾਂ ਸੇਵਾਵਾਂ ਦੇ ਵਿੱਚ ਜੋ ਵੀ ਕਮੀਆਂ ਪੇਸ਼ ਹੈ ਜੇ ਕੋਈ ਹਨ ਤੇ ਉਹਨਾਂ ਨੂੰ ਵੀ ਅਸੀਂ ਦੂਰ ਕਰਕੇ ਇਹਨੂੰ ਹੋਰ ਪਰਫੈਕਟ ਬਣਾਉਣ ਦੀ ਕੋਸ਼ਿਸ਼ ਕਰਾਂਗੇ ਤਾਂ ਕਿ ਲੋਕਾਂ ਨੂੰ ਜਿਆਦਾ ਤੋਂ ਜਿਆਦਾ ਲਾਭ ਮਿਲ ਸਕਦਾ ਹੈ ਆਸੀ ਗੱਲ ਦੀ ਮੇਰਾ ਨਾਮ ਕੁਲਦੀਪ ਸਿੰਘ ਸਾਨਾ ਚੇ ਆਮਾ ਸਾਹਿਬ ਪਿੰਡ ਫਗਲਾਣਾ ਇੱਥੇ ਜੋ ਕੈਂਪ ਲੱਗਾ ਬਹੁਤ ਵਧੀਆ ਰਿਹਾ ਜੀ ਸਾਰੇ ਲੋਕਾਂ ਨੂੰ ਸਹੂਲਤਾਂ ਮਿਲ ਰਹੀਆਂ ਸਾਰੇ ਮੌਕੇ ਦੇ ਵੀ ਨਪਟਾਰਾ ਹੋ ਰਿਹਾ ਕੁਝ ਪੈਂਡਿੰਗ ਆ ਉਹ ਹਫ਼ਤੇ 5 7 10 ਦਿਨ ਦੇ ਵਿੱਚ ਵਿੱਚ ਡੀਸੀ ਸਾਹਿਬ ਨੇ ਭਰੋਸਾ ਜਤਾਇਆ ਉਹ ਵੀ ਹੱਲ ਕੀਤੇ ਜਾਊਗੇ ਤਾਂ ਕੋਈ ਐਸੀ ਗੱਲ ਨਹੀਂ ਜੀ ਸਾਰਾ ਬਹੁਤ ਵਧੀਆ ਰਿਹਾ ਸਾਰੇ ਪਬਲਿਕ ਜਿੰਨੀ ਵੀ ਆਈਆ ਇੱਥੋਂ ਮੰਨ ਲਓ ਉਹਨਾਂ ਨੂੰ ਬਹੁਤ ਵਧੀਆ ਲੱਗਾ ਇੱਥੇ ਆ ਕੇ ਜੀ ਹਾਂਜੀ ਥੈਂਕ ਯੂ ਜੀ ਉਹ ਬਕਸ਼ ਦੇ 20 ਰੁਪਏਾਂ ਚ ਫਗਲਾਣਾ ਅਸੀਂ ਅੱਜ ਡੀਸੀ ਮੈਡਮ ਨੂੰ ਮਿਲੇ ਆ ਪਿੰਡ ਵਾਸੀ ਸਾਰੇ ਇਕੱਠੇ ਹੋਈ ਹੋਏ ਤੇ ਬੱਚਿਆਂ ਦੀਆਂ ਮਸਲਾ ਬੱਚਿਆਂ ਦਾ ਬਹੁਤ ਜ਼ਿਆਦਾ ਦਿੱਕਤ ਸੀ ਕਿ ਉਹਨਾਂ ਨੂੰ ਬੱਸ ਦੇ ਨਹੀਂ ਸੀ ਸਵੇਰ ਦੇ ਵੇਲੇ ਰੁਕਦੀ ਤੇ ਆਉਣ ਵੇਲੇ ਬੱਚਿਆਂ ਨੂੰ ਬਹੁਤ ਤੰਗੀਆਂ ਆਉਂਦੀ ਸੀ ਹਰ ਇੱਕ ਨੂੰ ਤੰਗੀਆਂ ਆਉਂਦੀ ਸੀ ਕਿ ਬੱਸ ਮਤਲਬ ਫਗਲਾਣੇ ਅੱਡੇ ਦੇ ਉੱਤੇ ਪਾਸੇ ਹੀ ਰੁਕਦੀ ਹੈਗੀ ਜਾ ਕੇ ਮੇਟਿਆਣੀ ਰੁਕਦੀ ਹੈ ਹਰ ਇੱਕ ਨੂੰ ਮਤਲਬ ਕਿ ਟਿਕਟ ਜਿਹੜੀ ਆ ਮੇਟਿਆਣੀ ਤੇ ਦਿੰਦੇ ਆ ਮੇਟਿਆਣੀ ਤੋਂ ਫੇਰ ਵਾਪਸ ਫਗਲਾਣੀ ਨੂੰ ਆਉਣਾ ਪੈਂਦਾ ਹੈ ਹਾਂਜੀ ਮੈਡਮ ਜੀ ਕਿ ਆਇਆ ਹੈ ਕਿ ਜਲਦੀ ਤੁਹਾਡਾ ਇਹ ਮਸਲਾ ਹੱਲ ਕਰਾਂਗੇ ਜਲਦੀ ਉਹਨਾਂ ਨੂੰ ਮਤਲਬ ਕਿ ਕਰ ਲਈ ਉਹਨਾਂ ਨੇ ਡਾਇਰੀ ਕਰ ਲਈ ਹੈ ਕਿ ਕਾਰਨ ਕਿ ਪਿੰਡ ਵਾਸੀਆਂ ਦਾ ਇਹ ਮਸਲਾ ਹੈ